ਸਾਧ ਸੰਗਤ, ਵੱਡੇ ਭਾਗ ਇਸ ਵਾਸਤੇ ਹਨ, ਆਪਾਂ ਇਸ ਜੀਵਨ ਦੇ ਅੰਦਰ ਸਤਿਗੁਰ ਜੀ ਦੀ ਬਖਸ਼ਿਸ਼ ਕਿਰਪਾ ਦੇ ਨਾਲ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਸਾਢੇ ਪੰਜ ਸੌ ਸਾਲਾ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਇਹ ਚਾਰ ਸੌ ਸਾਲਾ ਪਾਵਨ ਪਵਿੱਤਰ parkash purabh ਸ਼ਤਾਬਦੀ ਦੇ ਰੂਪ ਵਿੱਚ ਮਨਾਇਆ ਹੈ। ਕਿਉਂਕਿ ਸਾਧ ਸੰਗਤ, ਇਸ ਤੋਂ ਬਾਅਦ ਜੇ ਆਪਾਂ ਕਹੀਏ ਅੱਗੇ ਫਿਰ ਪੰਜ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਆਪਾਂ ਮਨਾ ਸਕੀਏ, ਤਾਂ ਇੰਨੀ ਆਪਣੇ ਸਾਰਿਆਂ ਦੀ ਜੀਵਨ ਦੀ ਲਾਈਫ ਦੀ ਐਵਰੇਜ ਨਹੀਂ ਹੈ ਕਿ ਸੌ ਸਾਲ ਆਪਾਂ ਹੋਰ ਜੀ ਸਕਾਂਗੇ। ਇੱਥੋਂ ਤੱਕ ਸਾਧ ਸੰਗਤ, ਜੇ ਸਾਢੇ ਚਾਰ ਸੌ ਸਾਲਾਂ ਅੱਜ ਤੋਂ ਪੰਜਾਹ ਸਾਲ ਬਾਅਦ ਵੀ ਆਪਾਂ ਕਹੀਏ ਆਪਾਂ ਸ਼ਤਾਬਦੀ ਫਿਰ ਵੇਖ ਲਾਂਗੇ, ਇਹ ਵੀ ਸਾਧ ਸੰਗਤ ਆਸ ਤੇ ਉਮੀਦ ਨਹੀਂ ਹੈ। ਪਰ ਜਿਹੜਾ ਸਮਾਂ ਹੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ, ਆਪਣੀ ਇਸ ਹਯਾਤੀ ਦੇ ਅੰਦਰ ਸਤਿਗੁਰ ਜੀ ਨੇ ਇਹ ਸੁਭਾਗ ਬਖਸ਼ਿਆ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਇਹ ਚਾਰ ਸੌ ਸਾਲਾ ਸ਼ਤਾਬਦੀ parkash purabh ਆਪਾਂ ਨੂੰ ਮਨਾਉਣ ਵਾਸਤੇ ਵਕਤ ਮਿਲਿਆ। ਸੰਗਤਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਸਹਿਜ ਪਾਠ ਕਰਕੇ, ਅਖੰਡ ਪਾਠ ਸਾਹਿਬ ਕਰਵਾ ਕੇ, ਪ੍ਰਭਾਤ ਫੇਰੀਆਂ ਦੇ ਰੂਪ ਵਿੱਚ ਗੁਰੂ ਦੀ ਉਪਮਾ ਕਰਕੇ, ਨਗਰ ਕੀਰਤਨ ਦੇ ਰੂਪ ਵਿੱਚ ਵਡਿਆਈ ਕਰਕੇ ਇਹ ਸਮਾਂ ਸਫਲ ਕਰ ਰਹੀਆਂ ਹਨ। ਆਓ ਸਤਿਗੁਰ ਜੀ ਦਾ ਸ਼ੁਕਰਾਨਾ ਕਰੀਏ। ਇੱਕ ਵਾਰ ਸਾਰੀ ਸੰਗਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਚਰਨਾਂ ਦਾ ਧਿਆਨ ਧਰ ਕੇ, ਕਿਉਂਕਿ ਵੱਡੇ ਭਾਗ ਆਪਾਂ ਸਤਿਗੁਰ ਜੀ ਦੇ ਪ੍ਰਕਾਸ਼ ਅਸਥਾਨ ਤੇ ਬੈਠੇ ਹਾਂ। ਸਾਰੀ ਸੰਗਤ ਇੱਕ ਵਾਰ ਹਾਜ਼ਰੀ ਲਾਓ, ਅਸੀਸ ਬਖਸ਼ੋ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਆਖੋ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪੁਰਬ ਮਨਾਉਣ ਦੀ ਕਿੰਨਾ ਕੁ ਸਿੱਖ ਨੂੰ ਲਾਭ ਹੈ ਤੇ ਗੁਰਪੁਰਬ ਮਨਾਉਣ ਲੱਗਿਆ ਕਿਸ ਗੱਲ ਦਾ ਖਿਆਲ ਰੱਖਣਾ, ਫਿਰ ਉਹ ਗੁਰੂ ਦਾ ਸਿੱਖ ਵੱਡੇ ਭਾਗਾਂ ਵਾਲਾ ਹੋ ਜਾਂਦਾ। ਸ਼੍ਰੀਮਾਨ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੀ ਇੱਕ ਪੌੜੀ ਹੈ, ਤੁਸੀਂ ਰੋਜ਼ ਦੇ ਸਰੋਤੇ ਬੈਠੇ ਹੋ, ਤਕਰੀਬਨ ਸੁਣਦੇ ਰਹਿੰਦੇ ਹੋ। ਉਸ ਪੌੜੀ ਦੇ ਅੰਦਰ ਭਾਈ ਗੁਰਦਾਸ ਸਾਹਿਬ ਨੇ ਗੁਰਸਿੱਖ ਦੀ ਇੰਡੀਵਿਜੂਅਲ ਜਿਹੜੀ ਪਰਸਨਲ ਲਾਈਫ ਹੈ, ਉਹਦੇ ਅੰਦਰ ਸਾਧ ਸੰਗਤ ਇੰਡੀਵਿਜੂਅਲ ਰਹਿਤ ਦਾ ਜ਼ਿਕਰ ਕੀਤਾ ਹੈ। ਦੋ ਤਰ੍ਹਾਂ ਦੀ ਰਹਿਤ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਮਾਣਿਤ ਸਿੱਖ ਰਹਿਤ ਮਰਿਆਦਾ ਜਦੋਂ ਤੁਸੀਂ ਪੜ੍ਹੋਗੇ, ਉਹਦੇ ਅੰਦਰ ਸਾਧ ਸੰਗਤ ਦੋ ਤਰ੍ਹਾਂ ਦੀ ਰਹਿਣੀ ਦਾ ਜ਼ਿਕਰ ਕੀਤਾ ਹੈ। ਇੱਕ ਪੰਥਕ ਰਹਿਣੀ ਹੈ, ਇੱਕ ਸ਼ਖਸੀ ਰਹਿਣੀ। ਕੋਈ ਸ਼ਰਧਾ ਭਾਵਨਾ ਨਾਲ ਪ੍ਰਭਾਤ ਫੇਰੀਆਂ ਕੱਢਦਾ ਹੈ, ਕੋਈ ਨਗਰ ਕੀਰਤਨ ਕਰਦਾ ਹੈ, ਕੋਈ ਲੰਗਰ ਲਾ ਰਿਹਾ ਹੈ, ਕੋਈ ਗੁਰੂ ਦੇ ਦਰ ਉੱਤੇ ਸੇਵਾ ਕਰ ਰਿਹਾ। ਭਾਈ ਇਹ ਸ਼ਰਧਾ ਭਾਵਨਾ ਪ੍ਰੇਮ ਨਾਲ ਜਦੋਂ ਕੋਈ ਪੁਰਬ ਮਨਾਉਂਦਾ ਹੈ, ਉਹ ਗੁਰਸਿੱਖ ਵੀ ਕੁਰਬਾਨ ਤੇ ਬਲਿਹਾਰ ਹੋਣ ਦੇ ਯੋਗ ਹੋ ਜਾਂਦਾ, ਉਹ ਵੀ ਗੁਰੂ ਦੇ ਦਰ ਉੱਤੇ ਸਨਮਾਨਯੋਗ ਹੋ ਜਾਂਦੇ ਸਿੱਖ। ਇਸ ਲਈ ਭਾਈ ਆਪਾਂ ਭਾਗਾਂ ਵਾਲੇ, ਆਪਾਂ ਨੂੰ ਇਹ ਵਕਤ ਮਿਲਿਆ। ਅੱਜ ਦਾ ਜਿਹੜਾ ਸ਼ਬਦ ਮੈਨੂੰ ਦਿੱਤਾ ਹੈ, ਇਹ ਜੈਜਾਵੰਤੀ ਰਾਗ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਬਦ ਹੈ। ਰਾਮ ਭਜ ਰਾਮ ਭਜ ਜਨਮ ਸਰਾਤ ਹੈ, ਕਹੋ ਕਹਾਂ ਬਾਰ ਵਾਰ ਸਮਝਤ ਨਹਿ ਕਿਉ ਗਵਾਰ, ਬਿਨਸ ਜਹ ਤੇਰੋ ਘਾਤ ਔਰੇ ਸਮ ਘਾਤ ਹੈ। ਕਹਿੰਦੇ ਭਾਈ ਤੈਨੂੰ ਬਾਰ-ਬਾਰ ਹੇ ਮੂਰਖ ਬੰਦਿਆ ਸਮਝਾਉਣਾ ਪੈਂਦਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ, ਪਰਮਾਤਮਾ ਨੂੰ ਭਜਿਆ ਕਰ, ਜਪਿਆ ਕਰ। ਕਿਉਂ? ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਚਨ ਕਹਿੰਦੇ, ਤੇਰਾ ਜੀਵਨ ਪਤਾ ਕਿਵੇਂ ਆ? ਜਿਵੇਂ ਮੀਂਹ ਵਰਦੇ ਵਿੱਚ ਆਕਾਸ਼ ਵਿੱਚੋਂ ਔਰੇ ਪੈਂਦੇ ਨੇ, ਜਿਨ੍ਹਾਂ ਨੂੰ ਆਪਾਂ ਪੰਜਾਬੀ ਵਿੱਚ ਸਾਧ ਸੰਗਤ ਗੜੇ ਵੀ ਕਹਿੰਦੇ ਵੇ, ਗੜੇ ਪੈ ਗਏ। ਉਹ ਜਿਹੜਾ ਗੜਾ ਬਰਫ਼ ਦਾ ਆਕਾਸ਼ ਵਿੱਚੋਂ ਮੀਂਹ ਵਿੱਚੋਂ ਡਿੱਗਦਾ, ਉਹਦੀ ਬਹੁਤੀ ਦੇਰ ਸਾਧ ਸੰਗਤ ਵੈਲਿਊ ਕੀਮਤ ਨਹੀਂ, ਉਹਦੀ ਬਹੁਤੀ ਲੰਬੀ ਉਮਰ ਨਹੀਂ, ਉਹ ਜਿਵੇਂ ਮੀਂਹ ਵਰਦੇ ਵਰਦੇ ਥੋੜੇ ਮਿੰਟਾਂ ਵਿੱਚ ਖੁਰ ਜਾਂਦਾ। ਏਦਾਂ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਦਾਹਰਨ ਦਿੰਦੇ, ਕਹਿੰਦੇ ਭਾਈ ਤੇਰੇ ਜੀਵਨ ਦਾ ਉਹ ਗੜਿਆਂ ਦੀ ਤਰ੍ਹਾਂ ਹੈ, ਅੱਜ ਹੈ ਤੇ ਹੋ ਸਕਦਾ ਕੱਲ ਨਾ ਹੋਵੇ। ਇਹ ਬਚਪਨ ਤੋਂ ਜਵਾਨੀ, ਜਵਾਨੀ ਤੋਂ ਬੁਢੇਪਾ, ਸਹਿਜੇ ਸਹਿਜੇ ਉਸ ਗੜੇ ਦੀ ਤਰ੍ਹਾਂ, ਔਰੇ ਦੀ ਤਰ੍ਹਾਂ ਖੁਰ ਰਿਹਾ। ਇਹ ਤੋਂ ਪਹਿਲਾਂ ਕਿ ਖੁਰ ਕੇ ਬਿਲਕੁਲ ਖਤਮ ਹੋ ਜਾਏ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਭਜਿਆ ਕਰ, ਉਹਦਾ ਨਾਮ ਜਪ, ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰ ਜੀ ਨੇ ਇੱਕ ਬਚਨ ਕਿਹਾ ਬਾਣੀ ਅੰਦਰ, ਧਿਆਨ ਨਾਲ ਸੁਣਿਓ। ਆਪਾਂ ਨੂੰ ਮਹਾਰਾਜ ਬਾਰ-ਬਾਰ ਨਾਮ ਜਪਣਾ ਯਾਦ ਕਰਾਉਂਦੇ ਨੇ, ਕਿਉਂਕਿ ਸਾਧ ਸੰਗਤ ਬੰਦੇ ਨੂੰ ਇੱਕੋ ਚੀਜ਼ ਭੁੱਲਦੀ ਹੈ, ਇੱਕ ਆਪਣਾ ਮਰਨਾ ਭੁੱਲ ਜਾਂਦਾ ਹੈ, ਤੇ ਜਦੋਂ ਮਰਨਾ ਭੁੱਲਦਾ ਉਦੋਂ ਵਾਹਿਗੁਰੂ ਜੀ ਦਾ ਨਾਮ ਵੀ ਭੁੱਲ ਜਾਂਦਾ ਹੈ। ਸਭ ਕੁਝ ਯਾਦ ਹੈ, ਇੱਕੋ ਚੀਜ਼ ਵਿਸਰ ਗਈ ਕਿ ਤੂੰ ਮਰ ਜਾਣਾ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਵੈਰਾਗਮਈ ਇਸ ਲਈ ਹੈ, ਸਾਹਿਬ ਨੇ ਬਾਰ-ਬਾਰ ਹਰ ਸ਼ਬਦ ਵਿੱਚ ਮੌਤ ਦਾ ਜ਼ਿਕਰ ਕੀਤਾ ਹੈ। ਤੈਨੂੰ ਮਰਨਾ ਯਾਦ ਰਵੇ, ਰੱਬ ਦਾ ਨਾਮ ਵੀ ਚੇਤੇ ਆਏਗਾ। ਤੁਹਾਡੀ ਜ਼ਿੰਦਗੀ ਦਾ ਇੱਕ ਤਜਰਬਾ ਰਹਿਣਾ ਹੈ।
ਰਾਹ ਜਾਂਦਿਆਂ ਬੰਦਾ ਕਿਸੇ ਦਾ ਐਕਸੀਡੈਂਟ ਵੇਖ ਲੈਣਾ, ਪੰਜ ਚਾਰ ਮਿੰਟ ਵਾਸਤੇ ਉਹਨੂੰ ਦੁਨੀਆ ਦੇ ਫੁਰਨੇ ਭੁੱਲ ਜਾਂਦੇ ਨੇ, ਰੱਬ ਚੇਤੇ ਆਉਂਦਾ। ਹਾਲਾਂਕਿ ਕਿਸੇ ਦੀ ਮੌਤ ਵੇਖੀ ਹੈ, ਤੈਨੂੰ ਦੁਨੀਆ ਭੁੱਲ ਗਈ ਹੈ, ਰੱਬ ਦਾ ਨਾਮ ਚੇਤੇ ਆਇਆ। ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆਪਣੀ ਮੌਤ ਰੋਜ਼ ਚੇਤੇ ਕਰ ਲਿਆ ਕਰ, ਤੈਨੂੰ ਵਾਹਿਗੁਰੂ ਕਦੇ ਨਹੀਂ ਵਿਸਰੇਗਾ। ਇਹ ਯਾਦ ਰੱਖ, ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਜਿਨ੍ਹਾਂ ਨੂੰ ਬਾਣੀ ਯਾਦ ਹੋਵੇ ਨਾਲ ਪੜਿਓ, ਤੁਹਾਡੀ ਹਾਜ਼ਰੀ ਲੱਗਦੀ। ਕਹੋ ਪਿਆਰ ਨਾਲ, ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇ ਕਰ ਸਾਹਿਬ ਮਨੋ ਨਾ ਵਿਸਰੈ ਤਾਂ ਸੈਲਾ ਮਰਨਾ ਹੋਏ। ਮਰਨਾ ਤੇ ਹੈ, ਪਰ ਤੇਰਾ ਮਰਨਾ ਸੌਖਾ ਹੋ ਜਾਏਗਾ, ਤੈਨੂੰ ਮਰਨ ਤੇ ਪਛਤਾਵਾ ਨਹੀਂ ਹੋਏਗਾ ਜੇ ਤੂੰ ਸੰਸਾਰ ਵਿੱਚ ਰਹਿੰਦਿਆਂ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਦਾ ਨਾਮ ਜਪ ਲਏਗਾ। ਸਾਧ ਸੰਗਤ, ਭਾਈ ਗੁਰਦਾਸ ਸਾਹਿਬ ਜੀ ਨੇ ਇੱਕ ਬਚਨ ਲਿਖਿਆ, ਕਹਿੰਦੇ ਜੇ ਕੋਈ ਵਿਦੇਸ਼ ਜਾਵੇ ਤੇ ਕਮਾਈ ਕਰ ਲੈ ਚੰਗੀ, ਉਹਨੂੰ ਆਪਣੇ ਦੇਸ਼ ਪਰਤਣ ਲੱਗਿਆਂ ਕੋਈ ਅਫਸੋਸ ਨਹੀਂ ਹੁੰਦਾ, ਡਰ ਨਹੀਂ ਹੁੰਦਾ, ਮਨ ਦੇ ਅੰਦਰ ਸ਼ਰਮ ਲੱਜਾ ਨਹੀਂ ਹੁੰਦੀ। ਉਹ ਬੜੇ ਮਾਣ ਨਾਲ ਦੇਸ਼ ਨੂੰ ਆਉਂਦਾ। ਕਿਉਂ? ਕਮਾਈ ਕਰਕੇ ਲਿਆਂਦੀ ਹੈ, ਆਪਣੇ ਘਰ ਪਰਿਵਾਰ ਵਾਸਤੇ ਉਹਨੇ ਕਮਾਈ ਕੀਤੀ ਹੈ। ਜਿਹੜਾ ਬੰਦਾ ਕਮਾਈ ਨਾ ਕਰੇ, ਉਹਨੂੰ ਕੋਲੋਂ ਟਿਕਟ ਦੇ ਕੇ ਬੁਲਾਉਣਾ ਪਵੇ, ਉਹ ਆਉਣ ਲੱਗਿਆਂ ਲੱਜਾ ਸ਼ਰਮ ਮਹਿਸੂਸ ਕਰਦਾ, ਉਹਨੂੰ ਆਉਂਦਿਆਂ ਦੇਸ਼ ਵਿੱਚ ਡਰ ਲੱਗਦਾ, ਮੈਂ ਕੀ ਮੂੰਹ ਵਿਖਾਵਾਂਗਾ ਜਾ ਕੇ, ਕਮਾਈ ਨਹੀਂ ਕੋਈ ਕੀਤੀ। ਜਿਹੜੇ ਬੱਚੇ ਨੇ ਪੇਪਰ ਤੋਂ ਪਹਿਲਾਂ ਪੜ੍ਹਾਈ ਕੀਤੀ ਹੈ, ਉਹ ਪੇਪਰ ਵਿੱਚ ਜਾਣ ਲੱਗਿਆਂ ਡਰਦਾ ਨਹੀਂ। ਜਿਹਨੇ ਪੜ੍ਹਾਈ ਕੀਤੀ ਨਹੀਂ, ਉਹਨੂੰ ਪੇਪਰ ਐਗਜ਼ਾਮੀਨੇਸ਼ਨ ਹਾਲ ਵਿੱਚ ਬਹਿਣ ਲੱਗਿਆਂ ਡਰ ਆਉਂਦਾ। ਏਦਾਂ ਸਾਹਿਬ ਨੇ ਕਿਹਾ, ਭਾਈ ਇੱਕ ਦਿਨ ਸੰਸਾਰ ਤੋਂ ਜਾਣਾ, ਉਹ ਜਾਣ ਤੋਂ ਪਹਿਲਾਂ ਤੂੰ ਜੇ ਚਾਹੁੰਦਾ ਤੈਨੂੰ ਕਾਲ ਦਾ ਭੈ ਨਾ ਆਵੇ, ਫਿਰ ਅਕਾਲ ਪੁਰਖ ਨੂੰ ਸਿਮਰਿਆ ਕਰ। ਜਿੱਦਣ ਕਾਲ ਆਏਗਾ ਤੈਨੂੰ ਬਿਲਕੁਲ ਡਰ ਨਹੀਂ ਲੱਗੇਗਾ, ਕਿਉਂਕਿ ਆਹ ਸੰਸਾਰ ਕਾਲ ਤੇ ਅਕਾਲ ਦਾ ਬਣਿਆ ਹੋਇਆ ਇੱਕ ਖੇਡ ਹੈ। ਇਹਦੇ ਅੰਦਰ ਅਕਾਲ ਪੁਰਖ ਸਦੀਵੀ ਕਾਲ ਹੈ, ਪਰ ਉਹਨੇ ਕਾਲ ਦਾ ਤਮਾਸ਼ਾ ਇੱਕ ਪਾਇਆ ਹੈ। ਜਿੰਨੇ ਵੀ ਆਪਾਂ ਸੰਸਾਰ ਵਿੱਚ ਜੀਵਨ ਲਿਆ ਸਾਧ ਸੰਗਤ, ਜਨਮ ਤੋਂ ਲੈ ਕੇ ਜਵਾਨੀ ਬੁਢੇਪਾ ਸਹਿਜੇ ਸਹਿਜੇ ਇਹ ਸਰੀਰ ਢਲਦਾ ਜਾਂਦਾ, ਇਹ ਮੌਤ ਵੱਲ ਦੇ ਪਾਸੇ ਵੱਧ ਰਿਹਾ। ਤਾਈਓ ਹਜ਼ੂਰ ਰੋਜ਼ ਚੇਤੇ ਕਰਾਉਂਦੇ, ਜਦੋਂ ਤੁਸੀਂ ਸੌਣ ਲੱਗੋਗੇ, ਆ ਪੰਕਤੀ ਪੜ੍ਹਨ ਦਾ ਹੁਕਮ ਹੈ, ਸੌਣ ਲੱਗਿਆਂ ਯਾਦ ਰੱਖੀ ਅੱਜ ਤੇਰਾ ਇੱਕ ਦਿਨ ਉਮਰ ਘਟ ਗਈ ਹੈ। ਕੋਈ ਬੰਦਾ ਯਾਦ ਕਰਦਾ ਇਦਾਂ? ਸੌਣ ਲੱਗਿਆਂ ਘੰਟਿਆਂ ਬੱਧੀ ਮੋਬਾਈਲ ਤਾਂ ਚਲਾ ਲਓਗੇ, ਪਰ ਸਤਿਗੁਰੂ ਦਾ ਹੁਕਮ ਹੈ ਸੌਣ ਲੱਗਿਆਂ ਮੌਤ ਚੇਤੇ ਕਰ, ਤੈਨੂੰ ਵਾਹਿਗੁਰੂ ਨਹੀਂ ਵਿਸਰੇਗਾ। ਅਸੀਂ ਸੌਣ ਲੱਗਿਆਂ ਜੋ ਕੁਝ ਚੇਤੇ ਕਰਦੇ ਸਾਧ ਸੰਗਤ, ਤਾਈਓ ਉੱਠਣ ਲੱਗਿਆਂ ਵਾਹਿਗੁਰੂ ਯਾਦ ਨਹੀਂ। ਜੇ ਸੌਣ ਲੱਗਿਆਂ ਮੌਤ ਯਾਦ ਕਰੋਗੇ, ਵਾਹਿਗੁਰੂ ਵਿਸਰੇਗਾ ਨਹੀਂ, ਉੱਠਦਿਆਂ ਵੀ ਰਸਨਾ ਤੋਂ ਨਿਕਲੇਗਾ ਸਤਨਾਮ ਸ੍ਰੀ ਵਾਹਿਗੁਰੂ। ਕਿਉਂ? ਇੱਕ ਦਿਨ ਉਮਰ ਵੱਧ ਗਈ ਹੈ।
ਇਹਨੂੰ ਸਾਹਿਬ ਨੇ ਕਿਹਾ ਰੋਜ਼ ਸੌਣ ਲੱਗਿਆਂ ਪੜਿਆ ਕਰ, ਔਦ ਘਟੈ ਪੜੋ, ਔਦ ਘਟੈ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਹੇ ਮਨਾ, ਗੁਰੂ ਨੂੰ ਮਿਲ, ਤੇਰਾ ਕਾਰਜ ਸਵਰ ਜਾਏ। ਆ ਰੋਜ਼ ਤੇਰੀ ਇੱਕ ਇੱਕ ਦਿਨ ਕਰਕੇ ਉਮਰ ਘਟਦੀ ਹੈ। ਸਵੇਰ ਤੋਂ ਲੈ ਕੇ ਹੁਣ ਤੱਕ ਸਾਧ ਸੰਗਤ ਅੱਠ ਦਸ ਘੰਟੇ ਉਮਰ ਘਟ ਗਈ। ਕਰੋੜਾਂ ਰੁਪਈਆ ਖਰਚ ਕੇ ਇਹਨੂੰ ਵਾਪਸ ਨਹੀਂ ਹੁਣ ਆਪਾਂ ਲਿਆ ਸਕਦੇ। ਇਹ ਵਕਤ ਦੁਬਾਰਾ ਵਾਪਸ ਨਹੀਂ ਆਏਗਾ। ਜੇ ਚਾਹੁੰਦਾ ਇਹ ਜੀਵਨ ਸਫਲ ਹੋ ਜਾਏ, ਸਾਹਿਬ ਨੇ ਕਿਹਾ ਕਾਲ ਵਿੱਚ ਰਹਿੰਦਿਆਂ ਅਕਾਲ ਪੁਰਖ ਨੂੰ ਚੇਤੇ ਕਰ। ਇਸ ਤੋਂ ਪਹਿਲਾਂ ਕਿ ਤੇਰਾ ਸਰੀਰ ਬੁੱਢਾ ਹੋ ਜਾਏ, ਇਸ ਤੋਂ ਪਹਿਲਾਂ ਕਿ ਤੂੰ ਮੌਤ ਦੇ ਨੇੜੇ ਚਲਾ ਜਾਏ, ਅਕਾਲ ਪੁਰਖ ਨੂੰ ਜਪ।